ਹਾਂ ਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਦਰਿਆ ਤੇਰੇ ਕਾਬੂ ਨਹੀਂ ਆ ਰਿਹਾ,
ਆ ਮੁੰਡੇ ਦੀ ਵੀ ਸਤਿ ਸ਼੍ਰੀ ਅਕਾਲ ਮੰਨੋ ਜੀ, ਆਸ਼ੀਰਵਾਦ ਦਿਓ ਇਹਨੂੰ।
ਲੈ ਲੈ।
ਲੈ ਲੈ ਜੀ।
ਕੋਈ ਕੋਈ ਉਹ ਪਹੁੰਚਦਾ ਹੀ ਔਖੇ ਟਾਈਮ ਤੇ।
ਤਾਂ ਪਹਿਲਾਂ ਵੀ ਆ ਗਏ, ਦੁਬਾਰਾ ਵੀ ਆ ਗਏ।
ਅੱਜ ਡਾਕਟਰ ਅਮਰ ਸਿੰਘ ਐੱਮ ਪੀ ਫਤਿਹਗੜ੍ਹ ਸਾਹਿਬ ਅਤੇ ਹਲਕਾ ਸਾਹਨੇਵਾਲ ਇੰਚਾਰਜ ਬਿਕਰਮ ਸਿੰਘ ਬਾਜਵਾ ਨੇ ਸਸਰਾਲੀ ਪਿੰਡ ਵਿਖੇ ਸਤਲੁਜ ਦਰਿਆ ਦਾ ਕੀਤਾ ਦੌਰਾ।
ਕਹਿੰਦਾ ਹੋ ਸਕਦਾ ਰਾਤ ਤੱਕ ਨੱਬੇ ਨੱਬੇ ਹੋ ਜਵੇ।
ਅੱਜ ਇਹ ਸਭ ਕਹਿੰਦੇ ਕਿ ਲੱਖ ਤੱਕ ਪਹੁੰਚ ਜੂਗਾ, ਪਰ ਉਹਦਾ ਫਾਇਦਾ ਜੇ ਉੱਪਰ ਆ ਜਾਵੇ ਉਹ ਟਿਕਾਂ ਨਹੀਂ ਡਿੱਗਣਗੀਆਂ ਫਿਰ।
ਹਾਂ, ਫਿਰ ਟਿਕਾ ਨਹੀਂ ਡਿੱਗਣਾ।
ਜਿਹੜਾ ਨੁਕਸਾਨ ਹੋ ਰਿਹਾ ਇਹ ਨਹੀਂ ਹੋਊਗਾ।
ਪਾਣੀ ਦਾ ਰਾਹ ਬਣਾਏ ਹੋਇਆ, ਪਾਣੀ ਦਾ ਹੁਣ ਚੱਲ ਹੀ ਰਿਹਾ।
ਕੁਝ ਦਿਨ ਪਹਿਲਾਂ ਵੀ ਇੱਥੇ ਸਸਰਾਲੀ ਪਿੰਡ ਚ ਆਇਆ ਸੀ, ਅੱਜ ਫੇਰ ਆਇਆ ਆ। ਦੇਖੋ, ਲੋਕ, ਸਰਪੰਚ ਸਾਹਿਬ, ਬਾਕੀ ਸਾਰੇ ਪਤਵੰਤੇ ਸੱਜਣ ਉਦਣ ਵੀ ਖੜੇ ਸੀ, ਅੱਜ ਵੀ ਖੜੇ ਆ। ਉਦਣ ਮੈਂ ਸਾਰੇ ਅਫਸਰਾਂ ਨਾਲ, ਇਰੀਗੇਸ਼ਨ, ਚਾਹੇ ਕੋਈ ਨਵਾਂ ਸ਼ਹਿਰ ਦਾ ਹੀ, ਚਾਹੇ ਚੀਫ ਇੰਜੀਨੀਅਰ ਸੀ, ਸਭ ਨੂੰ ਇਹ ਕਿਹਾ ਸੀ ਕਿ ਭਾਈ ਪੱਥਰ ਬੋਰੀਆਂ ਇੱਥੇ ਇਕੱਠੀਆਂ ਕਰਾਓ। ਉਹ ਉਹਨਾਂ ਨੇ ਹੁਣ ਕਰਤੀਆਂ ਨੇ। ਉਹਨਾਂ ਤੋਂ ਜਿਹੜਾ ਮੈਂ ਪੁੱਛਿਆ ਕਿ ਭਾਈ ਪਾਣੀ ਕਿੰਨਾ ਕੁ ਹੋਰ ਵਧੂਗਾ, ਉਹ ਕਹਿੰਦੇ ਇੱਥੋਂ ਮਾੜਾ ਮੋਟਾ ਹੋਰ ਸ਼ਾਇਦ ਰਾਤ ਤੱਕ ਜਾਂ ਕੱਲ੍ਹ ਤੱਕ ਵਧੇ, ਪਰ ਉਹ ਨਾਲ ਇਹ ਵੀ ਕਹਿ ਰਹੇ ਕਿ ਜੋ ਵੱਧ ਗਿਆ ਫਿਰ ਆ ਜਿਹੜੀ ਕੱਟ ਹੋ ਰਹੀ ਹੈ ਫਿਰ ਉਹ ਖਤਮ ਹੋ ਜਾਊਗੀ, ਜ਼ਮੀਨ ਦਾ ਨੁਕਸਾਨ ਨਹੀਂ ਹੋਊਗਾ ਕਿਉਂਕਿ ਪਾਣੀ ਉੱਤੇ ਆ ਜਾਂਦਾ। ਪਰ ਉਹਨਾਂ ਦੇ ਹਿਸਾਬ ਨਾਲ ਕੋਈ ਹੁਣ ਹੋਰ ਕੋਈ ਬਹੁਤ ਵੱਡਾ ਉੱਤੋਂ ਇਹੋ ਜਿਹਾ ਪਾਣੀ ਨਹੀਂ ਆ ਰਿਹਾ ਕਿ ਕੋਈ ਬਹੁਤ ਵੱਡਾ ਆਪਣਾ ਨੁਕਸਾਨ ਹੋ ਉਹਨਾਂ ਨੂੰ ਲੱਗ ਰਿਹਾ। ਉਹ ਕਹਿੰਦੇ ਅਸੀਂ ਤਿਆਰ ਬੈਠੇ ਆ, ਸਾਡੇ ਅਫਸਰ ਆ, ਅਸੀਂ ਸਭ ਕੁਝ ਪੱਥਰ ਬੋਰੀਆਂ ਸਭ ਰੱਖ ਕੇ ਬੈਠੇ ਆ, ਕੋਈ ਸਾਨੂੰ ਕਰਨਾ ਪਊਗਾ ਤਾਂ ਕਰ ਦਿਆਂਗਾ। ਮੇਰਾ ਖਿਆਲ ਵਾਹਿਗੁਰੂ ਸਾਰੇ ਪ੍ਰਾਰਥਨਾ ਕਰੀਏ ਵੀ ਇਹ ਪਿੰਡਾਂ ਦਾ ਕੋਈ ਹੋਰ ਨੁਕਸਾਨ ਨਾ ਹੋਵੇ। ਇਹ ਸਾਰੇ ਲੋਕ ਚੁਕੰਨੇ ਖੜੇ ਹੀ ਆ, ਸਾਰੇ ਦੇਖ ਲਓ, ਸਾਰੀ ਦੁਨੀਆ ਖੜੀ ਹੈ।
ਜਿਹੜਾ ਖੇਤੀ ਦਾ ਨੁਕਸਾਨ ਹੋਇਆ ਜੀ ਇੱਥੇ ਕਈ ਕਿੱਲੇ ਜਿਹੜੇ
ਉਹਨਾਂ ਨੂੰ ਕੰਪਨਸੇਸ਼ਨ ਦਵਾਵਾਂਗੇ ਨਾ, ਪਰ ਉਹਨਾਂ ਨੂੰ ਆਪਾਂ ਨੂੰ ਕਿੰਨੀ ਕੁ ਹੋਰ ਕੱਟ ਜਾਂਦੀ ਆ ਉਦੋਂ ਤੱਕ ਇੰਤਜ਼ਾਰ ਕਰਨਾ ਪਊਗਾ, ਕਿਉਂਕਿ ਜਿਹਦੀ ਰਾਤ ਨੂੰ ਕੱਟ ਗਈ ਜਾਂ ਕੱਲ ਕੱਟ ਗਈ, ਉਹਨੂੰ ਅੱਜ ਉਹਦੇ ਵਿਚਾਰੇ ਦੇ ਕਾਗਜ਼ ਬਣਾ ਦੇਗਾ ਤੇ ਫਿਰ ਉਹਦੀ ਤਾਂ ਉਹ ਫਿਰ ਉਹਦੀ ਨਹੀਂ ਨਹੀਂ ਉਹਦਾ ਫਿਰ ਕਾਗਜ਼ਾਂ 'ਚ ਘੱਟ ਹੋ ਜਾਊਗਾ।
ਬਿਲਕੁਲ ਜੀ ਬਿਲਕੁਲ। ਫਿਰ ਹੋਰ ਨੁਕਸਾਨ ਹੋਊਗਾ। ਹਾਂਜੀ।
ਇਹ ਜਦੋਂ ਦੋ ਚਾਰ ਦਿਨ 'ਚ ਸਾਰਾ ਕੁਝ ਹੋ ਜਾਊਗਾ, ਉਦੋਂ ਫਿਰ ਜਿਹਦੀ ਜਿੰਨੀ ਗਈ ਉਹਨੂੰ ਫਿਰ ਕੰਪਨਸੇਸ਼ਨ ਤਾਂ ਮਿਲੇਗੀ।
ਹਾਂਜੀ ਬਾਜਵਾ ਸਾਹਿਬ, ਸਾਹਨੇਵਾਲ ਹਲਕੇ ਦੇ ਜਿਹੜੇ ਹਾਲਾਤ ਦੇਖਣ ਪਹੁੰਚੇ ਹੋ ਸਤਲੁਜ ਤੇ,
ਦੇਖੋ, ਅ, ਕਈ ਗੇੜੇ ਅਸੀਂ ਬੰਨ ਤੇ ਮਾਰੇ ਨੇ। ਅ, ਡਾਕਟਰ ਸਾਹਿਬ ਮੈਂਬਰ ਪਾਰਲੀਮੈਂਟ ਵੀ ਪਹਿਲਾਂ ਆ ਕੇ ਗਏ ਨੇ, ਸਾਰੇ ਅਫਸਰਾਂ ਦੇ ਨਾਲ ਗੱਲ ਕੀਤੀ ਹੈ, ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਔਰ ਕਿ ਇਹਨਾਂ ਦੇ ਪੁਖਤਾ ਪ੍ਰਬੰਧ ਕਰੋ। ਲੋਕ ਬੜੇ ਚਿੰਤਤ ਸੀ ਜਦੋਂ ਅਸੀਂ ਪਹਿਲਾਂ ਆਏ। ਹੁਣ ਲੱਗ ਰਿਹਾ ਜਿਸ ਤਰ੍ਹਾਂ ਅਫਸਰਾਂ ਨਾਲ ਵੀ ਗੱਲ ਹੋਈ ਹੈ ਕਿ ਵਾਹਿਗੁਰੂ ਕਿਰਪਾ ਕਰਨ ਤਾਂ ਇਹ ਜਿਹੜੀ ਬਲਾ ਮੈਨੂੰ ਲੱਗਦਾ ਟਲ ਜੂਗੀ। ਤੇ ਇਹ ਲੋਕਾਂ ਨੇ ਸਹਿਯੋਗ ਕੀਤਾ ਸਾਰੇ ਆਲੇ ਦੁਆਲੇ, ਸੋਨੂ ਜੀ ਸਾਡੇ ਸਰਪੰਚ ਨੇ, ਬੂਟਗੜ੍ਹ ਦੇ ਉਦਣ ਦੇ ਲੱਗੇ ਹੋਏ, ਸਾਰੀ ਸਾਡੀ ਕਾਂਗਰਸ ਦੀ ਟੀਮ ਇੱਥੇ ਬੈਠੀ ਹੈ।
ਹਾਂ ਵਾਹ, ਸਾਰੇ ਸਾਰੇ ਤਾਂ ਖੜੇ ਆ।
ਤੇ ਸਾਰੇ ਜਾਣੇ ਪ੍ਰਸ਼ਾਸਨ ਦਾ ਪੂਰਾ ਸਾਥ ਦੇ ਰਹੇ ਨੇ। ਬੋਰੀਆਂ, ਥੈਲੇ ਜੋ ਕਿਸੇ ਨੂੰ ਕੋਈ ਮਿਲਦਾ ਉਹ ਲੈ ਕੇ ਇੱਥੇ ਆਏ ਨੇ ਔਰ ਅਜੇ ਤੱਕ ਜਿਹੜਾ ਸਾਹਨੇਵਾਲ ਦਾ ਉਹ ਬਚਾਇਆ।
ਪਹਿਲਾਂ ਜਿਹੜੀ ਰੇਤ ਮਾਈਨਿੰਗ ਵੀ ਇੱਥੋਂ ਹੁੰਦੀ ਰਹੀ ਆ, ਕਿਤੇ ਨਾ ਕਿਤੇ ਵਾਰਨਿੰਗ ਵੀ ਸੀ, ਪਿੰਡ ਵਾਲੇ ਕਹਿੰਦੇ ਸੀਗੇ ਕਿ ਇੱਥੇ ਹੜ੍ਹ ਆਉਣ ਦਾ ਜਿਹੜਾ ਹਾਲਾਤ ਬਣ ਸਕਦੇ ਆ।
ਦੇਖੋ, ਅੱਜ ਉਹ ਸਮਾਂ ਨਹੀਂ, ਪਰ ਇਹ ਕਿਤੇ ਨਾ ਕਿਤੇ ਸੱਚਾਈ ਹੈ ਕਿ ਜਿਹੜਾ ਇਹ ਇਸ ਪਾਸੇ ਪਾਣੀ ਦੀ ਜਿਹੜੀ ਧੱਕ ਪੈ ਰਹੀ ਹੈ, ਜਿਹੜੇ ਢਿੱਗਾਂ ਡਿੱਗ ਰਹੀਆਂ, ਉਹਦਾ ਕਾਰਨ ਉਹ ਹੀ ਹੈ ਕਿ ਇਸ ਪਾਸਿਓਂ ਰੇਤਾ ਚੱਕਿਆ ਗਿਆ ਤਾਂ ਪਾਣੀ ਦਾ ਜਿਹੜਾ ਵਹਾਅ ਆ ਉਹ ਇਸ ਪਾਸੇ ਨੂੰ ਆਇਆ। ਜੇ ਪ੍ਰਸ਼ਾਸਨ ਇਸ ਤੋਂ ਪਹਿਲਾਂ ਹੀ ਸੁਚੇਤ ਰਹਿੰਦਾ ਤਾਂ ਇਹ ਹਾਲਾਤ ਨਹੀਂ ਹੋਣੇ ਸੀ।
ਹਾਂਜੀ ਸਰਪੰਚ, ਹਾਲਾਤ ਕੀ ਨੇ ਤੇ ਕਿਸ ਤਰ੍ਹਾਂ ਦੇ ਜਿਹੜੇ ਸਰਕਾਰ ਵੱਲੋਂ ਪ੍ਰਬੰਧ ਜਿਹੜੇ ਇੱਥੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਸਾਡੇ ਹਾਲਾਤ ਵਾਹਿਗੁਰੂ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ। ਵੈਸੇ ਜਿਹੜਾ ਕੰਮ ਸੀ, ਦੇਖੋ ਢਾਹ ਬਹੁਤ ਲੱਗੀ ਆ, ਖਾਸ ਕਰਕੇ ਮੇਰੇ ਜ਼ਿਮੀਂਦਾਰ ਭਰਾਵਾਂ ਦਾ ਵੱਧ ਨੁਕਸਾਨ ਹੋਇਆ। ਕਈਆਂ ਦੇ ਪਪੂਲਰ ਦੇ ਪਪੂਲਰ ਹੜ ਗਏ, ਕਈਆਂ ਦੇ ਦੋ ਦੋ ਕਿੱਲੇ ਸੀ ਉਹ ਵੀ ਹੜ ਗਏ। ਅੱਜ ਪ੍ਰਮਾਤਮਾ ਅੱਗੇ ਆਪਾਂ ਨੂੰ ਅਰਦਾਸ ਕਰਨ ਦੀ ਲੋੜ ਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਇਸ ਪ- ਇਲਾਕੇ ਤੇ ਮਿਹਰ ਭਰਾ ਹੱਥ ਰੱਖੇ। ਅੱਜ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਸਾਡੇ ਪਿੰਡਾਂ ਦੇ ਵਿੱਚ ਅੱਜ ਮਕਾਨ ਟੈਗ ਡਿੱਗ ਰਹੇ ਆ ਗਰੀਬ ਲੋਕਾਂ ਦੇ। ਅੱਜ ਹਾਲਾਤ ਉਹ ਆਪਾਂ ਕਰ ਨਹੀਂ ਸਕਦੇ। ਅੱਜ ਜਿਹੜਾ ਇਹ ਕਾਰਨ ਕੀ ਆ, ਅਸੀਂ ਪਹਿਲਾਂ ਬਹੁਤ ਰੌਲਾ ਪਾਇਆ, ਪਰਚੇ ਵੀ ਕਰਾਏ, ਪਰ ਸਾਡੀਆਂ ਕੋਈ ਸੁਣਵਾਈਆਂ ਨਹੀਂ ਹੋਈਆਂ। ਅੱਜ ਸਾਨੂੰ ਇਹ ਲੋਕਾਂ ਨੂੰ ਭੁਗਤਣਾ ਪੈ ਰਿਹਾ, ਅੱਜ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ ਜਿਹੜਾ ਕੰਮ ਇਹ ਰੇਤ ਮਾਫੀਆ ਕਰਕੇ ਹੋਇਆ। ਜਦੋਂ ਰੇਤ ਮਾਫੀਆ ਖਿਲਾਫ ਬੋਲਦੇ ਸੀ ਤਾਂ ਰੇਤ ਮਾਫੀਆ ਸਾਡੇ ਤੇ ਉਲਟਾ ਪਰਚੇ ਕਰਾਉਂਦਾ ਸੀ। ਅੱਜ ਹਾਲਾ- ਹਾਲਾਤ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਧੀਆ ਹੋਣ, ਸਾਡਾ ਇਲਾਕਾ ਬਚ ਜਾਵੇ। ਅੱਜ ਲੋਕ ਖੜੇ ਆ, ਨਾ ਕਿ ਸਰਕਾਰਾਂ ਖੜੀਆਂ। ਅੱਜ ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਤੇ ਹਰ ਪਿੰਡ ਦੇ ਵਿੱਚੋਂ ਹਰ ਲੋਕ ਲੱਗੇ ਸੇਵਾ ਕਰਨ ਲੱਗੇ ਆ, ਤਨੋਂ ਮਨੋਂ ਧਨੋਂ ਲੱਗੇ ਹੋਏ ਆ। ਜਿੱਦਾਂ ਵੀ ਹੁੰਦੀ ਹੈ ਸਾਰੇ ਸੇਵਾ ਕਰਦੇ ਆ। ਬਹੁਤ ਬਹੁਤ।
ਕੀ ਨਾਮ ਹੈ ਜੀ?
ਗੁਰਦਿਆਲ ਸਿੰਘ।
ਸਾਧੂ ਸਿੰਘ ਦਾ ਲੜਕਾ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕਾਫੀ ਹੋ ਗਿਆ, ਪੰਜ ਛੇ ਸੌ ਬੂਟਾ ਇਹ ਮੈਂ ਵੱਢ ਕੇ ਲਾਤਾ, ਇੱਧਰ ਭਾਈ ਨੇ ਲਾਤਾ, ਇੱਧਰ ਉਹ ਅੱਗੇ ਅਸੀਂ ਕਹਿੰਦੇ ਇਸ ਤਰ੍ਹਾਂ ਹੀ ਬੂਟੇ ਵੱਢ ਵੱਢ ਕੇ ਲਾਈ ਜਾਂਦੇ ਵੀ ਧਾਰ ਰੁਕੀ ਰਹੇ
ਜੀ। ਕਿੰਨੀ ਜ਼ਮੀਨ ਚ ਲਾਇਆ ਸੀਗਾ ਜੀ ਇਹ ਟੋਟਲ?
ਅਠਾਰਾਂ ਕਿੱਲੇ ਜ਼ਮੀਨ ਸੀ, ਅਠਾਰਾਂ ਕਿੱਲਿਆਂ ਵਿੱਚੋਂ ਤੁਹਾਨੂੰ ਦੱਸਿਆ ਵੀ ਆਹ ਚੀਜ਼ ਰਹਿ ਗਈ, ਪੱਲੇ ਆਹ ਕੁਛ ਨਹੀਂ ਪੈਂਦਾ।
ਬਾਕੀ ਸਾਰੇ ਰੁੜ ਗਏ?
ਬਸ ਸਾਰੀ ਰੁੜ ਗਈ ਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਕੀ ਕਰਨੀ, ਉਹ ਆਪਣਾ ਹੀ ਸਾਰ ਲੈਣ ਸਰਕਾਰ। ਅਸੀਂ ਕਹਿੰਦੇ ਵੀ ਪ੍ਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੋ ਵੀ ਸਾਡੇ ਤੇ ਭਾਈਚਾਰਾ ਸਿੱਖਚਾਰਾ ਹੀ ਰਹਿ ਜਾਵੇ। ਅਸੀਂ ਕਹਿੰਦੇ ਵੀ ਸਾ- ਅਸੀਂ ਫੇਰ ਗੁਜ਼ਾਰਾ ਕਰ ਲਾਂਗੇ, ਪਰ ਉਹ ਸਰਕਾਰ ਨਹੀਂ ਸਾਡੇ ਸੁਣਨੀ। ਨਾ ਸਾਨੂੰ ਪਤਾ ਵੀ ਨਾ ਪਿੱਛੇ ਪਹਿਲਾਂ ਨਹੀਂ ਮਿਲਿਆ, ਹੁਣ ਨਹੀਂ ਮਿਲਣਾ।
ਆਹ ਦੋ ਕਿੱਲੇ ਮੇਰੇ ਗਾਉਂ ਦਾ ਬੂਟਾ ਮੈਂ ਲਾਤਾ ਜੀ।
ਨੌ ਸੌ ਦੇ ਵਿੱਚ ਵਿੱਚੋਂ ਬੂਟੇ ਦੇ ਵਿੱਚ ਉਹ ਮੇਰੇ ਹਿਸਾਬ ਨਾਲ ਵੀ ਸੌ ਬੂਟੇ ਮੇਰੇ ਰਹਿ ਗਏ ਜੀ। ਦੋ ਕਿੱਲੇ ਨਾਲ ਜ਼ਮੀਨ ਅੜ ਗਈ, ਨਾਲੇ ਮੁੱਲ ਸੀ ਵੀਹ ਲੱਖ ਦੀ ਇਹ, ਇਹ ਘੱਟੋ ਘੱਟ ਪੰਦਰਾਂ ਦਸ ਪੰਦਰਾਂ ਲੱਖ ਦੇ ਮੇਰੇ ਬੂਟੇ ਦਾ ਜੀ। ਤੀਹ ਪੈਂਤੀ ਲੱਖ ਦਾ ਮੇਰਾ ਨੁਕਸਾਨ ਹੋਇਆ। ਹੁਣ ਸਰਕਾਰ ਨੂੰ ਦੱਸੋ ਕੀ ਸਾਨੂੰ ਦਊਗੀ? ਆ ਤਾਂ ਪੰਜਾਹ ਪੰਜਾਹ ਹਜ਼ਾਰ ਦੇ ਦੂ, ਦਸ ਦਸ ਦੇ ਦੂ, ਸਾਨੂੰ ਮਿਲਣਾ ਕੀ ਇੱਥੇ? ਦੋ ਕਿੱਲੇ।
ਚਾਲੀ ਕਿੱਲੇ ਮੇਰੇ ਆਪ ਦੇ ਖੁਦ ਰੁੜ ਗਏ ਵਿੱਚ, ਚਾਲੀ ਕਿੱਲੇ ਉਹ ਸ- ਸਾਰੇ ਰੋਡ ਦੇ ਵਿੱਚ। ਅਸੀਂ ਕੋਈ ਨੁਕਸਾਨ, ਇੰਨਾ ਨੁਕਸਾਨ ਆ ਕੋਈ ਅੰਤ ਨਹੀਂ। ਅਸੀਂ ਅਸੀਂ ਫਿਰ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ। ਇੱਕ ਸਾਨੂੰ ਰੋਣਾ ਰਹਿ ਗਿਆ। ਜਿੰਨਾ ਮਨ ਸਾਡਾ ਦੁਖੀ ਆ ਕਿ ਨਾ, ਇੰਨਾ ਕਿਸੇ ਦਾ ਨਹੀਂ ਜਿੰਨਾ ਜ਼ਿਮੀਂਦਾਰ ਦਾ ਦੁਖੀ ਆ। ਇੱਕ ਪਰਮਾਤਮਾ ਨੇ ਸਾਨੂੰ ਕਰਤਾ, ਇੱਕ ਪਹਿਲਾਂ ਕ- ਇਹਨਾਂ ਨਾਲ ਕਰਤਾ। ਹੁਣ ਆਹ ਪਾਰਟੀ ਦੇ ਨਾਲ ਪਾਰਟੀ ਕੌਣ ਆ ਰਹੀ ਸਾਡੇ ਕੋਲ, ਕੀ ਕਰ ਰਹੀ ਹੈ ਸਾਡੇ ਵਾਸਤੇ? ਹੁਣ ਆਹ ਥੈਲੇ ਭਾਈਚਾਰਾ ਕੋਈ ਦਸ ਦਿੰਦਾ, ਕੋਈ ਵੀਹ ਦਿੰਦਾ, ਕੁਝ ਕਰਦੇ ਆ। ਮਾੜਾ ਮੋਟਾ ਆ ਗਿਆ ਜੀ, ਆ ਆ ਗਿਆ ਜੀ, ਮੋ- ਫਲਾਨਾ ਆ ਗਿਆ, ਫਲਾਨਾ ਆ ਗਿਆ, ਚਲੋ ਇਹਦੇ ਨਾਲ ਕੁਛ ਨਹੀਂ। ਅਸੀਂ ਫੇਰ ਸ਼ੁਕਰ ਕਰਦੇ ਹਾਂ।
ਨਾਲੇ ਸਾਰੇ ਕੰਮ
ਫਿਰ ਵੀ ਅਸੀਂ ਕਹਿੰਦੇ ਸ਼ੁਕਰ ਮਹਾਰਾਜ ਦਾ ਵੀ ਸਾਡੇ ਪੈਰ ਲੱਗਣ ਜੋਗੇ ਰਹਿ ਜਾਣ।
ਵਿਰੋਧ ਨਹੀਂ ਕਰਦੇ, ਉਹ ਕਹਿੰਦਾ ਪ੍ਰਸ਼ਾਸਨ ਸਾਰੇ ਕੰਮ
ਜਿੰਨਾ ਹੁੰਦਾ ਕਰ ਰਹੇ ਆ ਜੀ, ਆ ਰਹੇ ਆ।
ਜਿੰਨਾ ਹੋ ਗਿਆ।
ਹੁਣ ਇਸੇ ਕਰਕੇ ਜੇ ਨਾ ਕਹੀਏ ਤਾਂ ਬੰਦਾ ਰੋਂਦਾ।
ਸਾਹਿਬ, ਸਰਪੰਚ ਸਾਹਿਬ।
ਪਿੰਡ ਦੇ ਆਂ ਤਾਂ ਕਰਨੇ, ਆਪਣੇ ਪਿੰਡ ਭਾਈਚਾਰਾ ਹਰੇਕ ਕਰ ਰਿਹਾ।
ਹੁਣ ਦੇਖੋ ਜੀ, ਇਹ ਪਰਮਾਤਮਾ ਦੇ ਹੱਥ ਆ, ਬੰਦੇ ਦੇ ਹੱਥ ਹੈ ਨਹੀਂ ਜੀ। ਪਰਮਾਤਮਾ ਦੇ ਬਸ ਹੱਥ ਹੈ ਜੀ, ਉਹ ਕਰ ਰਿਹਾ ਉੱਪਰ ਵਾਲਾ। ਪਰ ਆਪਾਂ ਕਹਿ ਨਹੀਂ ਸਕਦੇ ਬੰਦੇ ਦੇ ਹੱਥੋਂ, ਫਿਰ ਆਪਾਂ ਕਹਿ ਵੀ ਦਈਏ।
ਹੁਣ ਪਾਣੀ ਦਾ ਜ਼ੋਰ ਉਹਦੇ ਕਰਕੇ ਬੂਟੇ ਅਸੀਂ ਵੱਢ ਵੱਢ ਕੇ ਲਾਈ ਜਾਂਦੇ ਆ।
ਪਾਣੀ ਦਾ ਜ਼ੋਰ ਆ ਜੀ
ਜਿਹੜੇ ਹੈਗੇ ਕੁਛ ਰੋਕ ਉਹਦੇ ਨਾਲ ਹੁੰਦੀ ਆ, ਨਹੀਂ ਤਾਂ ਬੰਨ ਨਾਲ ਜਾ।
ਚਲੋ ਠੀਕ।
ਸਾਹਮਣੇ ਆਪਾਂ ਨੂੰ।
ਵਾਹਿਗੁਰੂ ਜੀ।
ਹੈਲੋ।